ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhagti Shakti TV channel ਤੇ ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਵਿੱਚ ਵਰਤੀ ਗਈ ਵਿਆਕਰਨ ਦੇ ਕੁਝ ਇੱਕ ਨੁਕਤਿਆਂ ਦੀ ਗੱਲ ਕਰਾਂਗੇ। ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਵਿਆਕਰਨ ਲਿਖਿਆ ਤਾਂ ਉਸ ਵਿੱਚ ਉਹਨਾਂ ਨੇ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਇੱਕ ਵਾਰ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦਾ ਪਾਠ ਕਰ ਰਹੇ ਸਨ ਤੇ ਪਾਠ ਕਰਦਿਆਂ ਹੋਇਆਂ ਉਹਨਾਂ ਦੇ ਸਾਹਮਣੇ ਗੁਰਬਾਣੀ ਦਾ ਇੱਕ ਐਸਾ ਬਚਨ ਆਇਆ ਜਿਸ ਵਿੱਚ ਇੱਕ ਹੀ ਸ਼ਬਦ ਜਿਹੜਾ ਹੈ ਉਹ ਤਿੰਨ ਰੂਪਾਂ ਦੇ ਵਿੱਚ ਲਿਖਿਆ ਹੋਇਆ ਸੀ। ਇੱਕ ਹੀ ਸ਼ਬਦ ਹੈ, ਉਹਨੂੰ ਇੱਕ ਜਗ੍ਹਾ ਦੇ ਉੱਪਰ ਥੱਲੇ ਔਂਕੜ ਲੱਗੀ ਹੋਈ ਹੈ, ਇੱਕ ਜਗ੍ਹਾ ਤੇ ਸਿਹਾਰੀ ਲੱਗੀ ਹੋਈ ਹੈ, ਪਰ ਇੱਕ ਜਗ੍ਹਾ ਤੇ ਉਹੀ ਅੱਖਰ ਬਿਲਕੁਲ ਮੁਕਤਾ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮਾਤਰਾ ਨਹੀਂ ਲੱਗੀ ਹੋਈ। ਪ੍ਰੋਫੈਸਰ ਸਾਹਿਬ ਸਿੰਘ ਜੀ ਲਿਖਦੇ ਨੇ ਕਿ ਉਸ ਦਿਹਾੜੇ ਮੇਰੇ ਮਨ ਦੇ ਵਿੱਚ ਇੱਕ ਵਿਚਾਰ ਪੈਦਾ ਹੋਈ ਕਿ ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਕਿਉਂ ਕੀਤਾ ਹੈ। ਭਾਵ ਕਿ ਅੱਖਰ ਇੱਕ ਹੀ ਹੈ, ਪਰ ਕਿਸੇ ਜਗ੍ਹਾ ਤੇ ਔਂਕੜ ਦੇ ਨਾਲ ਲਿਖਿਆ, ਕਿਸੇ ਜਗ੍ਹਾ ਤੇ ਸਿਹਾਰੀ ਦੇ ਨਾਲ ਤੇ ਕਿਸੇ ਜਗ੍ਹਾ ਤੇ ਬਗੈਰ ਕਿਸੇ ਮਾਤਰਾ ਤੋਂ। ਕਹਿੰਦੇ ਉਸ ਦਿਹਾੜੇ ਮੈਂ ਜਦੋਂ ਵਿਚਾਰਨਾ ਸ਼ੁਰੂ ਕੀਤਾ ਤੇ ਫਿਰ ਮੈਨੂੰ ਇਸ ਗੱਲ ਦੀ ਸਮਝ ਪਈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਵਰਤੀਆਂ ਗਈਆਂ ਜੋ ਮਾਤਰਾਵਾਂ ਨੇ, ਉਹਨਾਂ ਮਾਤਰਾਵਾਂ ਦੇ ਵੀ ਕੁਝ ਖਾਸ ਅਰਥ ਨੇ। ਉਹ ਬਗੈਰ ਕਿਸੇ ਅਰਥ ਤੋਂ ਜਾਂ ਬਗੈਰ ਕਿਸੇ ਕਾਰਨ ਤੋਂ ਉਹ ਮਾਤਰਾਵਾਂ ਨਹੀਂ ਲੱਗੀਆਂ ਹੋਈਆਂ। ਮਿਸਾਲ ਵਜੋਂ ਕਈ ਥਾਵਾਂ ਤੇ ਗੁਰਬਾਣੀ ਵਿੱਚ ਸਿਹਾਰੀ ਉਚਾਰਨ ਵਿੱਚ ਆਉਂਦੀ ਹੈ, ਪਰ ਕਈ ਜਗ੍ਹਾ ਤੇ ਉਚਾਰਨ ਵਿੱਚ ਨਹੀਂ ਆਉਂਦੀ ਹੈ। ਕਈ ਜਗ੍ਹਾ ਤੇ ਔਂਕੜ ਉਚਾਰਨ ਵਿੱਚ ਆਉਂਦਾ ਹੈ, ਪਰ ਕਈ ਜਗ੍ਹਾ ਤੇ ਉਹ ਸਾਇਲੈਂਟ ਰਹਿੰਦਾ ਹੈ ਤੇ ਉਚਾਰਨ ਵਿੱਚ ਨਹੀਂ ਆਉਂਦਾ ਹੈ। ਪਰ ਜਿਸ ਜਗ੍ਹਾ ਤੇ ਮਾਤਰਾ ਉਚਾਰਨ ਵਿੱਚ ਨਹੀਂ ਆਉਂਦੀ, ਉਸ ਜਗ੍ਹਾ ਤੇ ਵੀ ਉਸ ਲੱਗੀ ਹੋਈ ਮਾਤਰਾ ਦਾ ਕੋਈ ਨਾ ਕੋਈ ਅਰਥ ਬਣਦਾ ਹੈ। ਆਓ ਆਪਾਂ ਬਾਣੀ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇੱਕ ਸ਼ਲੋਕ ਲਈਏ। ਪੰਜਵੇਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇੱਕ ਸ਼ਲੋਕ ਹੈ, ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੁਝੈ ਕੋਏ। ਸ਼ਲੋਕ ਦੀਆਂ ਦੋ ਤੁਕਾਂ ਨੇ। ਇਹਨਾਂ ਦੋ ਤੁਕਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਹਰ ਸ਼ਬਦ ਤਿੰਨ ਵਾਰ ਵਰਤਿਆ ਹੈ। ਜਦੋਂ ਪਹਿਲੀ ਵਾਰ ਗੁਰੂ ਸਾਹਿਬ ਜੀ ਨੇ ਆਹਰ ਸ਼ਬਦ ਵਰਤਿਆ ਹੈ ਤੇ ਉਹਨਾਂ ਨੇ ਲਿਖਿਆ ਆਹਰ ਸਭ ਕਰਦਾ ਫਿਰੈ। ਇੱਥੇ ਆਹਰ ਸ਼ਬਦ ਦਾ ਰਾਰਾ ਗੁਰੂ ਪਾਤਸ਼ਾਹ ਜੀ ਨੇ ਮੁਕਤਾ ਰੱਖਿਆ ਹੈ, ਉਹਨੂੰ ਮਾਤਰਾ ਨਹੀਂ ਲੱਗੀ ਹੋਈ।
ਆਹਰ ਇੱਕ ਨਾ ਹੋਏ, ਇਸ ਜਗ੍ਹਾ ਤੇ ਮਹਾਰਾਜ ਜੀ ਨੇ ਰਾਰੇ ਦੇ ਥੱਲੇ ਔਂਕੜ ਲਗਾ ਕੇ ਲਿਖਿਆ ਹੈ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ, ਇਸ ਜਗ੍ਹਾ ਤੇ ਆਹਰ ਦੇ ਰਾਰੇ ਨੂੰ ਸਿਹਾਰੀ ਲਗਾ ਕੇ ਲਿਖਿਆ, ਵਿਰਲਾ ਬੁੱਝੈ ਕੋਈ। ਸੋ ਦੇਖੋ, ਇੱਕ ਹੀ ਸ਼ਬਦ ਹੈ ਆਹਰ, ਪਰ ਇੱਕ ਜਗ੍ਹਾ ਤੇ ਰਾਰਾ ਮੁਕਤਾ ਹੈ, ਇੱਕ ਜਗ੍ਹਾ ਤੇ ਸਿਹਾਰੀ ਲੱਗੀ ਹੈ, ਇੱਕ ਜਗ੍ਹਾ ਤੇ ਔਂਕੜ ਲੱਗਾ ਹੈ। ਹੁਣ ਇਹਦੇ ਪਿੱਛੇ ਇੱਕ ਖਾਸ ਤਰ੍ਹਾਂ ਦੀ ਵਿਆਕਰਨ ਕੰਮ ਕਰ ਰਹੀ ਹੈ। ਇਹ ਵਿਆਕਰਨ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪ ਗੁਰਬਾਣੀ ਦੇ ਵਿੱਚ ਵਰਤੀ ਹੈ। ਕਈ ਵੀਰਾਂ ਦਾ ਇਹ ਮੰਨਣਾ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਜੋ ਗੁਰਬਾਣੀ ਹੈ, ਇਹ ਵਿਆਕਰਨਕ ਨਿਯਮਾਂ ਤੋਂ ਪਰੇ ਹੈ, ਇਹਦੇ ਵਿੱਚ ਵਿਆਕਰਨ ਦੇ ਨਿਯਮ ਕੰਮ ਨਹੀਂ ਕਰਦੇ। ਪਰ ਉਹਨਾਂ ਵੀਰਾਂ ਲਈ ਇੱਕ ਬੇਨਤੀ ਹੈ ਕਿ ਬਗੈਰ ਨਿਯਮਾਂ ਤੋਂ ਤੁਸੀਂ ਕਿਸੇ ਵੀ ਭਾਸ਼ਾ ਦੇ ਅੱਖਰਾਂ ਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਲਿਖ ਸਕਦੇ। ਤੁਹਾਨੂੰ ਕਿਸੇ ਨਾ ਕਿਸੇ ਬੰਧਾਨ ਦੇ ਵਿੱਚ, ਕਿਸੇ ਨਾ ਕਿਸੇ ਨਿਯਮ ਦੇ ਵਿੱਚ ਉਹਨਾਂ ਅੱਖਰਾਂ ਨੂੰ ਬੰਨ੍ਹਣਾ ਹੀ ਪਏਗਾ, ਨਹੀਂ ਤੇ ਤੁਸੀਂ ਜਿਹੜਾ ਹੈ ਉਸ ਭਾਸ਼ਾ ਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਲਿਖ ਸਕੋਗੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਅਧਿਆਤਮਕ ਗਿਆਨ ਦਾ ਇੱਕ ਬਹੁਤ ਵੱਡਾ ਖਜ਼ਾਨਾ ਹੈ। ਇਹ ਪਾਵਨ ਗੁਰਬਾਣੀ ਗੁਰੂ ਸਾਹਿਬਾਨਾਂ ਤੇ ਭਗਤਾਂ ਦੇ ਹਿਰਦੇ ਦੇ ਵਿੱਚੋਂ ਇਸ ਤਰ੍ਹਾਂ ਉਚਾਰਨ ਹੋਈ ਜਿਵੇਂ ਕੋਈ ਝਰਨਾ ਫੁੱਟਦਾ ਹੈ। ਬਾਣੀ ਉਚਰੈ ਸਾਧ ਜਨ ਅਮਿਓ ਚੱਲਹਿ ਝਰਨੇ। ਗੁਰਬਾਣੀ ਨੂੰ ਸਿੱਖ ਨੇ ਪਰਮਾਤਮਾ ਦਾ ਸਰੂਪ ਜਾਣ ਕੇ ਮੰਨਣਾ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਭਰੋਸਾ ਰੱਖਣਾ, ਬਾਣੀ ਦੇ ਉੱਪਰ ਵਿਸ਼ਵਾਸ ਰੱਖਣਾ, ਪਰ ਨਾਲ ਇਹ ਵੀ ਧਿਆਨ ਦੇਣਾ ਹੈ ਕਿ ਗੁਰਬਾਣੀ ਨੂੰ ਸੱਚੇ ਪਾਤਸ਼ਾਹ ਜੀ ਨੇ ਕਾਵਿ ਰੂਪ ਦੇ ਵਿੱਚ ਲਿਖਿਆ ਹੈ ਤੇ ਕਾਵਿ ਰੂਪ ਦੇ ਆਪਣੇ ਕੁਝ ਨਿਯਮ ਹੁੰਦੇ ਨੇ। ਤੇ ਉਂਝ ਵੀ ਜਿਵੇਂ ਪਹਿਲਾਂ ਬੇਨਤੀ ਕੀਤੀ, ਜਦੋਂ ਲਿਖਤੀ ਰੂਪ ਦੇ ਵਿੱਚ ਭਾਸ਼ਾ ਨੂੰ ਲਿਆਂਦਾ ਜਾਂਦਾ ਹੈ ਤੇ ਉਹਦੇ ਕੁਝ ਵਿਆਕਰਨਕ ਨਿਯਮ ਹੁੰਦੇ ਨੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਗੁਰਬਾਣੀ ਨੂੰ ਲਿਖਿਆ ਤੇ ਇਹਦੇ ਵਿੱਚ ਜਿਹੜੇ ਉਹਨਾਂ ਨੇ ਵਿਆਕਰਨ ਦੇ ਨਿਯਮ ਵਰਤੇ ਉਹ ਬਾਕਮਾਲ ਨੇ। ਅੱਜ ਕੱਲ੍ਹ ਦੀ ਪੰਜਾਬੀ ਦੇ ਵਿੱਚ ਉਹ ਨਿਯਮ ਸਾਨੂੰ ਨਹੀਂ ਮਿਲਣਗੇ। ਮਹਾਰਾਜ ਜੀ ਜਦੋਂ ਕਿਸੇ ਨਾਉਨ ਸ਼ਬਦ ਦੇ ਥੱਲੇ ਔਂਕੜ ਲਗਾਉਂਦੇ ਨੇ ਤੇ ਉਹਨੂੰ ਸਤਿਗੁਰੂ ਜੀ ਇੱਕ ਵਚਨ ਬਣਾ ਦਿੰਦੇ ਨੇ, ਤੇ ਜਦੋਂ ਉਹ ਔਂਕੜ ਸ਼ਬਦ ਦੇ ਥੱਲਿਓਂ ਲਹਿ ਜਾਂਦੀ ਹੈ ਤੇ ਉਹੀ ਸ਼ਬਦ ਗੁਰਬਾਣੀ ਦੇ ਵਿੱਚ ਬਹੁ ਵਚਨ ਬਣ ਜਾਂਦਾ ਹੈ। ਔਂਕੜ ਲੱਗਣ ਦੇ ਨਾਲ ਸ਼ਬਦ ਇੱਕ ਵਚਨ ਹੋ ਜਾਂਦਾ ਹੈ ਤੇ ਔਂਕੜ ਲਹਿ ਜਾਣ ਦੇ ਨਾਲ ਉਹ ਸ਼ਬਦ ਬਹੁ ਵਚਨ ਬਣ ਜਾਂਦਾ ਹੈ। ਪਰ ਜਦੋਂ ਉਸੇ ਸ਼ਬਦ ਨੂੰ ਮਗਰਲੇ ਪਾਸੇ ਸਿਹਾਰੀ ਲੱਗ ਜਾਂਦੀ ਹੈ ਤੇ ਉਹ ਸ਼ਬਦ ਫਿਰ ਸੰਬੰਧਕੀ ਅਰਥ ਕਰਦਾ ਹੈ। ਹੁਣ ਆਓ ਆਪਾਂ ਉਸੇ ਸ਼ਲੋਕ ਵਾਲੇ ਪਾਸੇ ਪਰਤੀਏ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਫਰਮਾਇਆ, ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ।
ਕਿ ਮਨੁੱਖ ਬਹੁਤ ਤਰ੍ਹਾਂ ਦੀ ਜ਼ਿੰਦਗੀ ਵਿੱਚ ਆਹਰ ਦਾ ਅਰਥ ਕਾਰਜ ਕਰ ਰਿਹਾ ਹੈ। ਇਹ ਬਹੁਵਚਨ ਹੋ ਗਿਆ, ਆਹਰ ਸਭ ਕਰਦਾ ਫਿਰੈ, ਸਭ ਦਾ ਅਰਥ ਹੋ ਗਿਆ ਬਹੁਤ ਸਾਰੇ। ਮਨੁੱਖ ਸਾਰੇ ਦੇ ਸਾਰੇ ਆਹਰ ਕਰੀ ਜਾਂਦਾ ਹੈ, ਹੋਰ ਸਾਰੇ ਕੰਮ ਧੰਦੇ ਕਰੀ ਜਾਂਦਾ ਹੈ। ਆਹਰ ਇੱਕ ਨਾ ਹੋਏ, ਇੱਥੇ ਇੱਕ ਵਚਨ ਹੋ ਗਿਆ, ਰਾਰੇ ਥੱਲੇ ਔਂਕੜ ਲੱਗੀ ਹੈ, ਕਿ ਜਿਹੜਾ ਇੱਕ ਆਹਰ ਕਰਨ ਵਾਲਾ ਹੈ, ਇੱਕ ਕਰਨ ਵਾਲਾ ਕੰਮ ਹੈ ਵਾਹਿਗੁਰੂ ਦੀ ਇਬਾਦਤ ਵਾਲਾ, ਉਹ ਕੰਮ ਇਨਸਾਨ ਕਰਨ ਨੂੰ ਤਿਆਰ ਨਹੀਂ। ਨਾਨਕ ਜਿਤ ਆਹਰ ਜਗ ਉਧਰੈ, ਹੇ ਨਾਨਕ ਹੇ ਭਾਈ, ਜਿਸ ਆਹਰ ਦੇ ਰਾਹੀਂ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ, ਜਿਸ ਆਹਰ ਦੇ ਰਾਹੀਂ ਸੰਸਾਰ ਉਧਰਦਾ ਹੈ, ਦੁਨੀਆ ਦਾ ਬਚਾਅ ਹੁੰਦਾ ਹੈ, ਵਿਰਲਾ ਬੁੱਝੈ ਕੋਏ, ਉਸ ਆਹਰ ਨੂੰ ਕੋਈ ਵਿਰਲਾ ਹੀ ਬੁੱਝਦਾ ਹੈ, ਉਹਦੀ ਸਮਝ ਸਾਰਿਆਂ ਨੂੰ ਨਹੀਂ ਪੈਂਦੀ। ਸੋ ਕਹਿਣ ਤੋਂ ਮੁਰਾਦ ਗੁਰਬਾਣੀ ਵਿੱਚ ਇਸ ਤਰ੍ਹਾਂ ਦੇ ਸਾਨੂੰ ਬਹੁਤ ਸਾਰੇ ਸ਼ਬਦ ਮਿਲਣਗੇ ਜਿਨ੍ਹਾਂ ਦਾ ਉਚਾਰਨ ਬਿਲਕੁਲ ਸੇਮ ਰਹੇਗਾ, ਜਿਵੇਂ ਭਗਤ ਸ਼ਬਦ, ਆਹਰ ਸ਼ਬਦ, ਮਨ ਸ਼ਬਦ, ਆਪਾਂ ਇਹਨਾਂ ਦੀ ਗੱਲ ਕੀਤੀ, ਉਚਾਰਨ ਮਨ ਹੀ ਰਹੇਗਾ ਪਰ ਤਿੰਨਾਂ ਥਾਵਾਂ ਤੇ ਅਰਥ ਬਦਲ ਗਏ। ਉਚਾਰਨ ਭਗਤ ਹੀ ਰਹੇਗਾ ਪਰ ਤਿੰਨ ਰੂਪਾਂ ਦੇ ਵਿੱਚ ਉਹਨਾਂ ਦੇ ਅਰਥ ਅਲੱਗ-ਅਲੱਗ ਨੇ। ਉਚਾਰਨ ਆਹਰ ਹੀ ਕਰਾਂਗੇ ਪਰ ਅਲੱਗ-ਅਲੱਗ ਰੂਪਾਂ ਦੇ ਵਿੱਚ ਉਹਦੇ ਅਰਥ ਅਲੱਗ-ਅਲੱਗ ਬਣਦੇ ਨੇ। ਸੋ ਉਮੀਦ ਹੈ ਅੱਜ ਦੀ ਇਸ ਵੀਡੀਓ ਤੋਂ ਆਪ ਜੀ ਨੂੰ ਬਹੁਤ ਕੁਝ ਸਿੱਖਣ ਵਾਸਤੇ ਮਿਲਿਆ ਹੋਵੇਗਾ ਔਰ ਸਾਡੇ ਦੁਆਰਾ ਕੀਤਾ ਜਾ ਰਿਹਾ ਗੁਰਬਾਣੀ ਦੇ ਉਚਾਰਨ ਦਾ ਇਹ ਕਾਰਜ ਆਪ ਸੰਗਤ ਨੂੰ ਪਸੰਦ ਆ ਰਿਹਾ ਹੋਵੇਗਾ। ਸਮੂਹ ਸੰਗਤ ਨੂੰ ਬੇਨਤੀ ਹੈ, ਇਸ ਚੈਨਲ ਨੂੰ ਆਪ ਜੀ ਨੇ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।